ਨਹਿਰ 'ਚ ਤੈਰਦੀ ਆਉਂਦੀ ਸੀ ਮੁੰਡੇ ਦੀ ਲਾਸ਼। ਭਾਰੀ ਮੀਂਹ ਦੇ ਵਿੱਚ ਪੁਲ ਦੇ ਉੱਤੇ ਲੋਕਾਂ ਦਾ ਹੋ ਗਿਆ ਭਾਰੀ ਇਕੱਠ, ਬਣਿਆ ਸਹਿਮ ਦਾ ਮਾਹੌਲ। ਤੁਸੀਂ ਵੀ ਦੇਖੋ ਬੇਹੱਦ ਖੌਫਨਾਕ ਇਹ ਘਟਨਾ ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਗੜ੍ਹਸ਼ੰਕਰ ਦੇ ਬਿਸਤ ਦੁਆਬ ਨਹਿਰ ਤੋਂ ਇਹ ਵੀਡੀਓ ਸਾਹਮਣੇ ਆਈ ਹੈ, ਜਿੱਥੇ ਇੱਕ ਨੌਜਵਾਨ ਦੀ ਲਾਸ਼ ਪਾਣੀ ਦੇ ਉੱਤੇ ਤੈਰਦੀ ਦੇਖੀ ਗਈ ਹੈ ਤਾਂ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਬੱਚੇ ਬੱਚੇ ਦੇ ਦਿਲ ਦੇ ਵਿੱਚ ਡਰ ਜਿਹੜਾ ਹੈ ਇਸ ਨੂੰ ਦੇਖ ਕੇ ਪੈਦਾ ਹੋ ਚੁੱਕਿਆ ਹੈ। ਭਾਰੀ ਮੀਂਹ ਪੈ ਰਿਹਾ ਸੀ ਤਾਂ ਮੀਂਹ ਦੇ ਵਿੱਚ ਪੁਲ ਦੇ ਉੱਤੇ ਲੋਕਾਂ ਦਾ ਭਾਰੀ ਇਕੱਠ ਇਸ ਨੂੰ ਦੇਖਣ ਦੇ ਲਈ ਲੱਗ ਜਾਂਦਾ ਹੈ। ਮੌਕੇ ਦੇ ਉੱਤੇ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਪ੍ਰਸ਼ਾਸਨ ਦੇ ਵੱਲੋਂ ਇਸ ਨੌਜਵਾਨ ਦੀ ਲਾਸ਼ ਨੂੰ ਪਾਣੀ ਚੋਂ ਬਾਹਰ ਕੱਢਿਆ ਗਿਆ, ਪੋਸਟਮਾਰਟਮ ਦੇ ਲਈ ਭੇਜਿਆ ਗਿਆ ਤੇ ਜਾਂਚ ਸ਼ੁਰੂ ਕੀਤੀ ਗਈ ਹੈ ਕਿ ਆਖਿਰਕਾਰ ਇਹ ਕਿਸ ਵੱਲੋਂ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਤੇ ਇਸ ਲਾਸ਼ ਦੀ ਸ਼ਨਾਖਤ ਕੀਤੀ ਜਾ ਰਹੀ ਹੈ।
ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਬਿਸਟ ਦੁਆਬ ਨਹਿਰ ਵਿੱਚ ਇੱਕ ਡੈੱਡ ਬੋਡੀ ਆ ਰਹੀ ਹੈ, ਜਿਹੜਾ ਕਿ ਅਸੀਂ ਪਿੰਡ ਦੇ ਨਜ਼ਦੀਕ ਗੋਲੀਆਂ ਦੇ ਲਾਗੇ ਅਸੀਂ ਉਹਨੂੰ ਜਿਹੜਾ ਆ with the help of peoples ਅਸੀਂ ਇਹਨੂੰ ਬਾਹਰ ਕੱਢਿਆ ਤੇ ਹੁਣ ਇਹਨੂੰ ਕਬਜ਼ਾ ਪੁਲਿਸ ਲੈ ਕੇ ਤੇ ਇਹਦੀ ਸ਼ਨਾਖਤ ਕਰਕੇ ਸਿਵਲ ਹਸਪੀਟਲ 'ਚ ਰਖਾ ਰਹੇ ਹਾਂ।